ਯਸਪੀ ਸਾਹਿਬ ਅੱਜ ਸਟੂਡੈਂਟ ਨੂੰ ਤੁਸੀਂ ਸ਼ਵੇਅਰ ਕਰਨ ਆਏ ਹੋ ਕੀ ਕਹਿਣਾ ਚਾਹੁੰਦੇ ਲੈ ਕੇ ਇਹ ਸਾਡੇ ਡਾਕਟਰ ਸੀਨੀਅਰਸ ਕੈਂਡੀਸ ਨੂੰ ਬੁਧ ਵੇਚੇ ਸੀ ਇੱਕ ਤਾਂ ਚਾਇਨਾ ਡੋਰ ਬਾਰੇ ਜਿਹੜਾ ਸੈਮੀਨਾਰ ਕਰਾਇਆ ਸੀ ਮੈਂ ਧੰਨਵਾਦੀ ਹਾਂ ਪ੍ਰਿੰਸੀਪਲ ਸਾਹਿਬ ਸਕੂਲ ਸਟਾਫ ਤੇ ਬੱਚਿਆਂ ਦਾ ਬੱਚਿਆਂ ਨੂੰ ਅਸੀਂ ਸ਼ਵੇਅਰ ਕਰਨ ਲਈ ਚਾਇਨਾ ਡੋਰ ਬਾਰੇ ਨਸ਼ਾ ਬਾਰੇ ਤੇ ਤਰਾਡ ਬਾਰੇ ਇਹਦੇ ਅਵੇਅਰ ਅਵੇਅਰਨੈਸ ਅਗਾਰਡਨ ਸੈਮੀਨਾਰ ਲਾਇਆ ਸੀ ਬੱਚਿਆਂ ਨੂੰ ਜਿਹੜਾ ਇਹਦੇ ਬਾਰੇ ਪ੍ਰੋਪਰ ਵੀਪ ਕੀਤਾ ਗਿਆ ਇਹ ਪੇੜ ਦਾ ਬੱਚਾ ਕੁਤੰਗੜਾ ਦਾ ਪਾਇਆ ਗਿਆ ਕੈਨਡੂਰ ਦੇ ਨਾਲ ਉਹਦੇ ਪੇਰੈਂਟਸ ਦੇ ਖਿਲਾਫ ਕਾਰ ਵੀ ਹੋ ਗਈ ਇਸ ਕਰਕੇ ਨਾ ਬੱਚਾ ਨੂੰ ਸਟੇਜ ਕੀਤਾ ਗਿਆ ਤੇ ਇਹਨਾਂ ਨੂੰ ਸੌਂ ਵੀ ਪਾਈ ਹੈ ਵੀ ਇਹ ਆਪਣੇ ਪਿੰਡ ਦੇ ਵਿੱਚ ਆਪਣੇ ਸਾਥੀ ਜਿਹੜੇ ਹੋਰ ਪਲੱਸ 1 2 ਵਾਲੇ ਬੱਚੇ ਨੇ ਛੋਟੇ ਬੱਚਿਆਂ ਦੇ ਨਾਲ ਸਾਰਿਆਂ ਦੇ ਨਾਲ ਇਹ ਗੱਲ ਸ਼ੇਅਰ ਕਰਨਗੇ ਤੇ ਇਹਨਾਂ ਵੀ ਬੱਚਿਆਂ ਨੇ ਵੀ ਸਾਨੂੰ ਜਿਹੜੀ ਆ ਵਾਦਾ ਕੀਤਾ ਵੀ ਸਾਡੇ ਬਿੰਡ ਦੇ ਵਿੱਚ ਸਾਡੇ ਸਕੂਲ ਦਾ ਕੋਈ ਵੀ ਸਟੂਡੈਂਟ ਜਿਹੜਾ ਹੈ ਚਾਈਨਾ ਡੋਰ ਦੇ ਨਾਲ ਤੰਗ ਨਹੀਂ ਹੋ ਰਿਹਾ ਜਿਹੜੀ ਤੁਸੀਂ ਸ਼ਬਦ ਕਰਾਈਏ ਬੱਚਿਆਂ ਨੂੰ ਇਹ ਕੀ ਪੰਜਾਬ ਵਿੱਚ ਹੋਰ ਜਗ੍ਹਾ ਤੇ ਵੀ ਹੋ ਰਿਹਾ ਹੈ ਸੰਗਰੂਰ ਤੋਂ ਸਟਾਰਟਿੰਗ ਹੋਈ ਹੈ ਨਹੀਂ ਲਗਭਗ ਇਹ ਸਾਰੇ ਹੀ ਅਸੀਂ ਕਰਨੇ ਪਰ ਇਹ ਸੰਗਰੂਰੇ ਤੋਂ ਇਹ ਸ਼ੁਰੂ ਕੀਤਾ ਹੈ ਕਿਉਂਕਿ ਇਹਦੇ ਨਾਲ ਅਸੀਂ ਪਿੱਛੇ ਦੇਖਿਆ ਪਿਛਲੇ ਸਾਲ ਵੀ ਜਿਹੜਾ ਬੇਫਤ ਹੈ ਕੁੰਨੇ ਵੀ ਇੱਕ ਦੋ ਇਨਸੀਡੈਂਟ ਹੋਏ ਸੀ ਇਸ ਵਾਰ ਵੀ ਬੱਚਿਆਂ ਦੇ ਲਈ ਕੋਈ ਇਨਜਰੀ ਹੋਈ ਹੈ ਸੰਗਰੂਰ ਜਿਹੜੀ ਕੈਜੂਐਲਟੀ ਹੋਈ ਹੈ ਚਾਈਨਾ ਡੋਰ ਦੇ ਨਾਲ ਇੱਕ ਬੱਚੇ ਦੀ ਡੈਥ ਵੀ ਹੋਈ ਹੈ ਇੱਕ ਹੀ ਕਾਰਨ ਕੀ ਹੈ ਤੇ ਵਿਚੇੜਾ ਚਾਈਨਾ ਰੂਟ ਬਕਰਦੋਂ ਹਟਦੀ ਨਹੀਂ ਨੀ ਮਾਰਕੀਟ ਦੇ ਵਿੱਚ। ਕਾਰਨ ਤੇ ਇੱਕ ਪੋਸ਼ਕ ਜਿਹੜੇ ਦੁਕਾਨਦਾਰ ਆ ਕੁਛ ਜਿਹੜੇ ਆਪਣੇ ਨਿੱਜੀ ਮੁਫਾਜ਼ਲੀ ਜਿਹੜੇ ਛੋਟੇ ਮੁੱਡੇ ਪ੍ਰੋਫਟ ਦੇ ਲਈ ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹਨਾਂ ਕਿੰਨੀਆਂ ਕੀਮਤੀ ਜਾਂਦਾ ਜਾ ਰਹੀਆਂ। ਇਨਸਾਨੀਆਂ ਜਾਨ ਤੋਂ ਬਿਨਾ ਪੰਛੀਆਂ ਦੇ ਕਿੰਨਿਆਂ ਦੇ ਤਰ੍ਹਾਂ ਦੇ ਖੰਭ ਜਾ ਰਹੇ ਆ ਉਹ ਨਹੀਂ ਜੰਨਾ ਜਾਂਦੀਆਂ। ਜਿਹੜੇ ਪੰਛੀ ਦਾ ਇੱਕ ਵਰੀ ਖੰਭ ਟੁੱਟ ਗਿਆ ਉਹ ਉਹ ਸਦਾ ਲਈ ਇੱਕ ਤਰ੍ਹਾਂ ਨਕਾਰਾ ਹੋ ਜਾਂਦਾ। ਬੇਲੇ ਖਲੇ ਤੋਂ ਵੱਡਾ ਕਾਮੀ ਪਾਪ ਵੀ ਕੋਈ ਨਹੀਂ ਆ। ਤੇ ਮੈਂ ਦੁਕਾਨਦਾਰਾਂ ਨੂੰ ਵੀ ਥੋੜੇ ਜਿਹੇ ਇਹ ਇਹ ਨਸੀਹਤ ਵੀ ਦੇਣੀ ਚਾਹਣਾ ਤੇ ਵਾਰਨਿੰਗ ਵੀ ਕਰਨੀ ਚਾਹਣਾ ਜੇ ਕੋਈ ਦੁਕਾਨਦਾਰ ਫੜਿਆ ਗਿਆ ਸੀ ਹਰਹੀਲਾ ਵਸੀਲਾ ਵਰਤਨਾ ਡਰੋਨ ਦੇ ਰਹੀ ਵੀ ਦੀ ਬਾਚ ਕਰਨ ਰੱਖਾਂਗੇ ਸਮਰਾਲਾ ਰਹੀ ਤੇ ਮਛਵੜਾ ਸਾਹਿਬ ਜੇ ਜੇ ਕੋਈ ਫੜਿਆ ਗਿਆ ਉਹਦੇ ਖਿਲਾਫ ਉਹ ਆ ਨਾ ਸੂਚਣ ਵੀ ਸਾਡੇ ਕੋਲੋਂ 188 ਦਾ ਪਰਚਾ ਦੇ ਕੇ ਸਮਰਾਲਾ ਪੁਲਿਸਿਆ ਖੰਖਣਾਪੁਰ ਛੱਡ ਦੂਗੀ ਮੈਂ ਇਹ ਜੇ ਸਖਤਰਾ ਵਾਲਾ ਮਗਰ ਘਟੂ ਘਟੂ 1 ਸਾਲ ਜਿਹੜਾ ਘਟੂ ਘਟੂ ਅੰਦਰ ਲਗਾ ਹੋਊਗਾ ਉਹਦੀ ਜਿਹੜੀ ਪਿਛਲੀ ਦੁਕਾਨਦਾਰੀ ਉਹ ਵੀ ਉਹ ਜੜੇ ਕੋਈ ਜੁਰਮਾਨਾ ਵੀ ਲਗਾਉਣ ਦੀ ਗੱਲ ਗੱਲ ਗਈ ਹੈ ਨਾਮ ਵੀ ਰੱਖਿਆ ਗਿਆ ਜੇ ਕੋਈ ਫੜਾਊਗਾ ਵੱਡੇ ਸਾਨੂੰ ਹੋਲ ਸੇਲ ਦੇ ਵਿੱਚ ਤਾਂ ਪੋਲਿਊਸ਼ਨ ਬੋਰਡ ਵੱਲੋਂ ਜਿਹੜਾ ਇਹਨੂੰ ਨਾਮ ਵੀ ਰੱਖਿਆ ਗਿਆ ਬਾਈ ਬਿਲਕੁਲ ਨਾਮ ਨਹੀਂ ਦਿੱਤਾ ਜਾਊਗਾ ਪਰ ਜਦੋਂ ਜੇ ਕੋਈ ਕੇਸ ਸਿਸਟਡ ਹੋਊਗਾ ਉਹਦੇ ਨਾਲ ਘਟੂ ਘਟੂ ਨਹੀਂ ਉਹ ਸਾਲ ਖੰਡ ਅੰਦਰ ਵੀ ਲਗਾ ਆਊਗਾ ਉਹਨੂੰ ਜੁਰਮਾਨਾ ਵੀ ਮੋਟਾ ਹੋਊਗਾ